ਵਾਕਿਆ ਜੀ ਅਸੀਂ ਖੇਤ ਗੋਡੀ ਕਰੀ ਜਾਂਦੇ ਸੀਗੇ ਜੀ, ਤੇ ਜੀ ਇਹ ਪਿੰਡ ਦੇ ਜਿਹੜੇ ਅੱਗੇ ਮੇਰੇ ਚਾਚੇ ਦਾ ਕਤਲ ਕੀਤਾ ਸੀਗਾ ਜੀ, ਬਲਵੀਰ ਸਿੰਘ ਦਾ ਕਤਲ ਕੀਤਾ ਸੀ, ਉਹਨਾਂ ਜੀ ਮੇਰੇ ਭਰਾ ਨੂੰ ਜੀ ਰਾੜਾਂ ਨਾਲ ਕੁੱਟ-ਕੁੱਟ ਕੇ ਮਾਰਤਾ ਜੀ। ਵਜ੍ਹਾ ਇਹ ਹੈ ਜੀ, ਖਾਲਾ ਢਾਉਂਦੇ ਆ ਜਾਣ ਕੇ ਜੀ ਆ ਕੇ। ਖੇਤ 'ਚ? ਖੇਤ ਜੀ ਸਾਡੇ ਖਾਲਾ ਢਾਉਂਦੇ, ਪੱਕਾ ਖਾਲਾ ਢਾਉਂਦੇ ਆ, ਵੱਟ ਨਾਲ ਵੱਟ ਸਾਂਝੀ ਹੈ ਜੀ। ਪਹਿਲਾਂ ਮੇਰੇ ਚਾਚਾ ਜੀ ਦੀ ਹੋਈ, ਉਹਦੀ ਵੀ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਜੀ।
ਉਹ ਵੀ ਇਸੇ ਖਾਲੇ ਕਰਕੇ?
ਇਸੇ ਖਾਲੇ ਕਰਕੇ ਹੋਈ ਜੀ। ਤੇ ਨਹੀਂ ਜੀ, ਇਹਨਾਂ ਨੂੰ ਬੇਗੁਨਾਹ ਕਰਤਾ ਜੀ। ਤੇ ਉਹ ਹੀ ਦੋਸ਼ੀ ਹੈ, ਉਹ ਹੀ ਫਿਰ ਅੱਜ ਉਹਨਾਂ ਨੇ ਲੜਾਈ ਕੀਤੀ ਹੈ, ਜਿਹਨਾਂ ਨੂੰ ਬੇਗੁਨਾਹ ਕੀਤਾ ਜੀ, ਉਹਨਾਂ ਨੇ ਮਾਰਿਆ ਜੀ। ਹੈਗੇ ਜੀ 20 ਕੁ ਜਣੇ ਜੀ। ਪੁਲਿਸ ਨੇ ਜੀ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ, ਅਜੇ ਤੱਕ ਕੋਈ ਪੁਲਿਸ ਪਹੁੰਚੀ ਨਹੀਂ ਸਾਡੇ ਕੋਲ। ਹਾਂਜੀ, ਸਾਨੂੰ ਜੀ ਘੰਟਾ ਡੇਢ ਘੰਟਾ ਹੋ ਗਿਆ ਜੀ, ਅਜੇ ਤੱਕ ਕੋਈ ਮੁਲਾਜ਼ਮ ਨਹੀਂ ਇਹ ਪਹੁੰਚਿਆ ਸਾਡੇ ਕੋਲ ਅਜੇ। ਅਸੀਂ ਇਹ ਚਾਹੁੰਦੇ ਜੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਸਾਰਿਆਂ ਨੂੰ ਜੀ। ਅਜੇ ਤੇ ਸਾਡੇ ਤੱਕ ਕੋਈ ਪਹੁੰਚੇ ਨਹੀਂ ਅਜੇ ਤੱਕ ਮੁਲਾਜ਼ਮ। ਤੇ ਉੱਥੇ ਹੀ ਹੋਇਆ, ਖੇਤ ਹੀ ਹੋਇਆ ਜੀ ਸਾਡੇ ਜੀ, ਰਾੜਾਂ ਮਾਰੀਆਂ ਜੀ ਮੇਰੇ ਭਰਾ ਦੇ।
ਬ੍ਰਦਰ ਦਾ ਕਤਲ ਕਰ ਦਿੱਤਾ ਜੀ ਇਹਨਾਂ ਨੇ। ਮੇਰੇ ਡੈਡੀ ਦਾ ਅੱਜ 3 ਸਾਲ ਪਹਿਲਾਂ ਕਤਲ ਹੋਇਆ ਸੀ। ਕੋਈ ਕਿਸੇ ਵੀ ਜਿਹੜੇ ਬੇਗੁਨਾਹ ਕੀਤੇ ਗਏ ਬੰਦੇ, ਉਹਨਾਂ ਨੇ ਉਹ ਦੁਬਾਰਾ ਸਾਜ਼ਿਸ਼ ਰਚ ਕੇ ਬੰਦਿਆਂ ਨੇ ਕਤਲ ਕਰਾ ਦਿੱਤਾ ਹੈ। ਵੀ ਢਾਣੀ 'ਚ ਦੋ ਬੰਦੇ, ਉਹਨਾਂ ਦੀ ਢਾਣੀ ਤੇ ਬੰਦੇ, ਬਹੁਤ ਬੰਦੇ ਗੁੰਡੇ ਇਕੱਠੇ ਕਰਕੇ ਜੀ। ਮੈਂ 104 ਤੇ 112 ਤੇ ਕਾਲ ਵੀ ਕੀਤੀ ਸਰ, ਕਿਸੇ ਨੇ ਮੇਰੀ ਗੱਲ ਨਹੀਂ ਸੁਣਾਈ। ਕਹਿੰਦੇ ਆਂਦੇ 20 ਮਿੰਟਾਂ 'ਚ ਬੰਦੇ ਆ ਜਾਣ, 20 ਮਿੰਟਾਂ ਬਾਅਦ ਨਹੀਂ, ਉਹਨਾਂ 20 ਮਿੰਟਾਂ ਬਾਅਦ ਵਾਕਾ ਕਰ ਦਿੱਤਾ, ਖਾਲਾ ਵੀ ਢਾਹ ਦਿੱਤਾ, ਨਾਲ ਬੰਦਾ ਸਾਡਾ ਮਾਰ ਵੀ ਦਿੱਤਾ ਸੀ। ਤੇ ਬਾਈ ਮੈਂ ਬਹੁਤ ਜਲਦੀ ਭੱਜਿਆ, ਮੈਨੂੰ ਬਾਈ ਕਹਿੰਦਾ ਸੀ ਇਸ ਤਰ੍ਹਾਂ ਵੀ ਛੇਤੀ ਫੋਨ ਕਰ। ਤੇ ਇਹਨਾਂ ਨੇ ਬਹੁਤ ਸਾਡੇ ਨਾਲ ਬਹੁਤ ਧੱਕਾ, ਬਹੁਤ ਹੀ। ਮੇਰੇ ਡੈਡੀ ਦਾ ਅੱਜ ਤੱਕ ਕੋਈ ਬੰਦਾ ਨਹੀਂ ਫੜਿਆ, ਸਾਰੇ ਬੇਗੁਨਾਹ, ਕੋਈ ਅੰਦਰੋਂ ਬਾਹਰ ਨਿਕਲ ਗਏ, ਕੋਈ ਦੋਸ਼ੀ। ਬਹੁਤ ਹੀ ਬਹੁਤ ਧੱਕਾ, ਬਹੁਤ ਬਹੁਤ ਵਾਰ ਬੰਦੇ ਵੀ, ਬਹੁਤ ਵਾਰ ਬੰਦਿਆਂ ਨੇ ਵੀ ਬਹੁਤ ਇਹਨਾਂ ਨੇ ਕਰ ਦਿੱਤਾ। ਮੇਰੇ ਡੈਡੀ ਜੀ, ਮੇਰੇ ਡੈਡੀ ਚੱਲਿਆ ਸੀ ਸਾਗ ਤੋੜਨ ਜੀ, ਅੱਜ ਤੋਂ 3 ਸਾਲ ਪਹਿਲਾਂ, ਤੇ ਅਸੀਂ ਘਰੇ ਹੈ ਨਹੀਂ ਸੀ। ਤੇ ਮੇਰੇ ਡੈਡੀ ਨੂੰ ਉਹਨਾਂ ਨੇ ਬੰਦੇ, ਉਹ ਵੀ ਸਾਜ਼ਿਸ਼ ਰਚ ਕੇ ਬੰਦੇ ਇਕੱਠੇ ਕਰਕੇ ਗੁੰਡਾ ਸਾਰਿਆਂ ਨੂੰ ਜੀ ਉਹਨਾਂ ਨੇ ਇਕੱਠੇ ਕਰਕੇ ਤੇ ਮੇਰੇ ਡੈਡੀ ਦਾ ਕਤਲ ਕਰ ਦਿੱਤਾ ਸੀ। ਉਹਦੇ ਚੋਂ 12 ਜਣੇ ਹੈਗੇ ਸੀ, ਜਿਨ੍ਹਾਂ ਚੋਂ ਸੱਤ ਰਹਿ ਗਏ, ਸੱਤਾਂ ਦੂਜੇ ਬੇਗੁਨਾਹ ਕਰ ਦਿੱਤਾ ਸੀ। ਉਹ ਅੱਜ ਤੱਕ ਕੋਈ, ਉਹਨਾਂ ਨੂੰ ਮੈਂ ਬਹੁਤ ਵਾਰੀ ਐਪਲੀਕੇਸ਼ਨ ਲਾਈ ਹੈ ਐਸਐਸਪੀ ਤੇ, ਡੀਐਸਪੀ ਤੀਕੜ ਵੀ, ਮੈਂ ਡੀਸੀ ਤੀਕੜ ਵੀ, ਮੈਂ ਉੱਤੇ ਫੋਨ ਵੀ ਚੰਡੀਗੜ੍ਹ ਵੀ ਕੀਤੇ, ਪਰ ਨਹੀਂ ਮੇਰੀ ਸੁਣਾਈ ਨਹੀਂ। ਐਪਲੀਕੇਸ਼ਨ ਭਗਵੰਤ ਮਾਨ ਸਰਦਾਰ, ਉਹਨੂੰ ਵੀ, ਕੈਪਟਨ ਨੂੰ ਕੀਤਾ ਫੋਨ, ਪਰ ਉਹਨੇ ਵੀ ਨਹੀਂ ਸਾਡੀ ਸੁਣਾਈ ਕੀਤੀ। ਤੇ ਅੱਜ ਉਹਨਾਂ ਨੇ ਹੀ ਰਚ ਕੇ ਸਾਜ਼ਿਸ਼, ਉਹ ਦੁਬਾਰਾ ਮੇਰੇ ਬ੍ਰਦਰ ਦਾ ਕਤਲ ਕਰ ਦਿੱਤਾ।
ਇਹ ਦੋਨਾਂ ਦਾ ਖਾਲੇ ਦਾ ਸੰਬੰਧੀ ਆਪਸ ਵਿੱਚ ਕੋਈ ਝਗੜਾ ਸੀ, ਉਹਦੇ ਸੰਬੰਧੀ ਅੱਜ ਇਹਨਾਂ ਦੇ ਕਿਤੇ ਲੜਾਈ ਹੋਈ ਹੈ। 3 ਕੁ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਉਹ ਬੁੱਧ ਪ੍ਰਕਾਸ਼ ਹੈ ਜਿਹਦੀ ਡੈਥ ਹੋ ਗਈ ਤੇ ਉਹ ਸਾਨੂੰ ਰੁੱਕਾ ਮਸੂਲ ਹੋਇਆ। ਜੋ ਵੀ ਉਹ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ। ਅਜੇ ਪਹਿਲਾਂ ਇਹਨਾਂ ਦਾ ਬਿਆਨ ਲਿਖ ਕੇ FIR ਦਰਜ ਕਰਾਂ। ਦੇਖਦੇ ਹਾਂ ਹੁਣ ਆ ਕੇ ਡੈੱਡ ਬੋਡੀ ਜੀ ਕੀ ਹੈ। ਸੋ ਖੇਤ ਵਿੱਚ ਖਾਲੇ ਦੇ ਸੰਬੰਧੀ ਉਹਨਾਂ ਦੀ ਸਟੇਟਮੈਂਟ ਲਿਖ ਕੇ ਜੋ ਵੀ ਬਿਆਨ ਲਿਖਾਉਣਗੇ, ਉਸ ਮੁਤਾਬਕ FIR।
ਇੱਕ ਮਰਡਰ ਹੋਇਆ ਜੀ ਇੱਕ।
ਹਾਂਜੀ।